ਮੇਰੇ ਘਰ ਵਾਲਾ ਅੰਨਾ ਮੂਰਾ ਪੇਡਾ ਮੰਗਣਾ ਜਾਂਦਾ ਕਿ ਮੇਰਾ ਕਮਰਾ ਨਹੀਂ, ਕੋਠਾ ਨਹੀਂ ਹੈਗਾ, ਮੇਰਾ ਕਮਰਾ ਕਿਉਂ ਨਹੀਂ ਦਿੰਦੀ ਆ? ਵੋਟਾਂ ਦਾ ਦਿਨ ਮੇਰੇ ਘਰੇ ਆਉਂਦੀ ਸੀ, ਵੋਟ ਪਾਓ।
ਐਵੇਂ ਚੰਗੇ ਇਹ ਜੀ ਸਰਕਾਰ ਨਾਲੋਂ। ਉਹ ਤਾਂ ਵਾਅਦੇ ਕੀਤੇ, ਹੁਣ ਇਹ ਅੰਦਰ ਵੜ ਗਏ, ਹੁਣ ਨਹੀਂ ਬਾਹਰ ਨਿਕਲਦੇ। ਜਿਹੜੇ ਹੱਥ ਬੰਨ ਬੰਨ ਕੇ ਵੋਟਾਂ ਲੈਣ ਆਉਂਦੇ ਸੀ, ਹੁਣ ਇਹ ਵੋਟਾਂ ਲੈ ਕੇ ਤੇ ਅੰਦਰ ਕਾਹਤੋਂ ਵੜੇ ਆ?
ਮੇਰਾ ਵੀਰੇ ਮੇਰਾ ਮੇਰੇ ਦੋ ਬੱਚੇ
ਜ਼ਿਮੀਂਦਾਰਾਂ ਦੇ ਮਾਫ ਕਰ ਦਿੰਦੇ, ਸਾਡੇ ਗਰੀਬਾਂ ਦੇ ਕਿਉਂ ਨਹੀਂ ਮਾਫ ਹੁੰਦੇ?
ਦੋ ਦੋ ਹਜ਼ਾਰ ਚ ਪਾਈ ਜਾਂਦੇ ਜ਼ਿਮੀਂਦਾਰਾਂ ਨੂੰ ਤੇ ਝੋਨਿਆਂ ਦੀ ਲਵਾਈ।
ਸਾਤੋਂ ਨਰੇਗਾ ਦਾ ਵੀ ਖੋਹੰਦੇ ਆ।
ਸਾਡੀਆਂ ਸੋਨੇ ਵਰਗੀਆਂ ਨੋਹਾਂ ਜਿਹੜੀਆਂ ਤੇ ਦੂਜੇ ਪਿੰਡ ਤੀਜੇ ਪਿੰਡ ਝੋਨਾ ਲਾਉਣ ਜਾਂਦੀਆਂ, ਸਾਤੋਂ ਉਹ ਵੀ ਰੁਜ਼ਗਾਰ ਖੋਹ ਲਈ।
ਸੌ ਰੁਪਈਏ ਵਾਲੀ ਮਿਲਦੀ ਸੀਗੀ, ਉਹ ਬੰਦ ਕਰਤੀ, ਖੋਹ ਲਈ। ਤੇ ਰੁਜ਼ਗਾਰ ਆ ਸਾਡਾ ਨਰੇਗਾ ਵੀ ਬੰਦ ਕਰਤੀ। ਦੱਸੋ ਅਸੀਂ ਖਾਵਾਂਗੇ ਕੀ? ਜ਼ਹਿਰ ਦੇ ਦੇਵੇ ਸਾਨੂੰ ਜਾ ਕੇ, ਇਹਨੂੰ ਕਹ ਜ਼ਹਿਰ ਲੈ ਜਾ ਤੇ ਜ਼ਹਿਰ ਦੇ ਦੇ ਪਿੰਡਾਂ ਦੇ ਵਿੱਚ ਜਾ ਕੇ, ਫੇਰ ਖਤਮ ਹੋਊਗੀ ਦੁਨੀਆ। ਨਹੀਂ ਦੁਨੀਆ ਹੀ ਪੀੜੂਗੀ ਇਹਦੇ ਨਾਲ।
ਜਿੱਥੋਂ ਅਸੀਂ ਆਟਾ ਪਿਹਾਉਣਾ, ਸਾਨੂੰ ਪੰਜ ਕਿਲੋ ਦਿੱਤੀ ਜਾਂਦੀ ਆ ਮਹੀਨੇ ਦੀ, ਉਹ ਵਿੱਚ ਹੀ ਚੱਕੀ ਦੇ ਰਹਿ ਜਾਂਦੀ। ਪੰਜ ਕਿਲੋ ਨਾਲ ਅਸੀਂ ਕਿੱਥੇ ਕੀ ਕਰਕੇ?
ਨਹੀਂ ਜਾਂਦਾ, ਇਹ ਤਾਂ ਸੁੱਕਣੇ ਪਾ ਦੇਵੇ ਜਿੱਤਣ ਵਾਲੀ ਗੱਲ ਤਾਂ ਹੁਣ ਹੁਣ ਤਾਂ ਡਲੇ ਮਾਰਨਗੇ ਤਾਂ ਗਏ ਤੇ ਡਲੇ ਪਿੰਡਾਂ 'ਚ, ਨਾ ਡਲੇ ਮਾਰਨ ਤਾਂ ਕਹਿ ਦਿਆ ਜੋ।
ਉਹ ਵੀ ਬੁੜੀਆਂ ਤੇ ਅਸੀਂ ਵੀ ਬੁੜੀਆਂ, ਜਿਹੜੀਆਂ ਇੱਥੇ ਭੌਂਕਦੀਆਂ ਫਿਰਦੀਆਂ, ਖੇਤਾਂ 'ਚ ਭੌਂਕਦੀਆਂ। ਇਹ ਸਾਡੀ ਇੱਕ ਨਹੀਂ ਸੁਣਦੀ।
ਅਸੀਂ ਤਾਂ ਜਮਾਂ ਨਹੀਂ ਖੁਸ਼ ਜੀ, ਜੋ ਸਾਨੂੰ ਦਿੰਦੇ ਹੀ ਕੁਛ ਨਹੀਂ ਤੇ ਅਸੀਂ ਖੁਸ਼ ਕਾਹਦੇ ਨਾਲ ਜੀ? ਤੇ ਸਮਾਂ ਜਿੱਦੇ ਦਾ ਬਣ ਗਿਆ ਇਹ ਤੇ ਦੋ ਰੁਪਏ ਵਾਲੀ ਸਾਡੀ ਖਤਮ ਕਰਤੀ।
ਰੋਕੀ ਤਾਂ ਨਹੀਂ ਜਾਂਦੇ ਨਾ, ਚੜ ਕੇ ਨਹੀਂ ਰੋਕੀ ਜਾਂਦਾ।
ਅਸੀਂ ਅਸੀਂ ਰੋਕ ਕੇ ਰਾਤ ਦੇ ਭੁੱਖਿਆਂ ਨੂੰ ਕਦੋਂ ਨੀਂਦ ਆਈ?
ਮੇਰੇ ਘਰ ਵਾਲੇ ਦਾ ਅੰਨਾ ਮੂਰਾ ਹੈਗਾ ਕਿ ਉਹ ਤਾਂ ਪੈਨਸ਼ਨ ਕੱਟੀ ਗਈ।
ਸਾਡਾ ਕੰਮ ਵੀ ਬੰਦ ਪਿਆ ਪਿਆ।
ਕਿਹਦੇ ਕੋਲੋਂ ਪੈਨਸ਼ਨ ਕੱਟੀ ਗਈ ਉਹ ਦੱਸੋ ਬਸ।
ਜਿਹੜੀਆਂ ਪੈਨਸ਼ਨਾਂ ਲੱਗੀਆਂ ਸੀ ਸਾਡੀਆਂ, ਉਹ ਵੀ ਕੱਟੀਆਂ ਗਈਆਂ।
ਉਹ ਮੇਰੇ ਘਰ ਵਾਲਾ ਵੇਚਦਾ ਕਰੋ, ਠੀਕ ਹੈ?
ਜਿਹੜਾ ਕੋਈ ਫੌਜਾਂ
ਮੇਰੇ ਘਰ ਵਾਲਾ ਉਹਨਾਂ ਨੂੰ ਸਾਰਾ ਹੀ ਕੱਢ। ਮੇਰੇ ਘਰ ਵਾਲਾ ਅੰਨਾ ਮੂਰਾ ਪੇਡਾ ਮੰਗਣਾ ਜਾਂਦਾ ਕਿ ਮੇਰਾ ਕਮਰਾ ਨਹੀਂ, ਕੋਠਾ ਨਹੀਂ ਹੈਗਾ, ਮੇਰਾ ਕਮਰਾ ਕਿਉਂ ਨਹੀਂ ਦਿੰਦੀ ਆ? ਵੋਟਾਂ ਦਾ ਦਿਨ ਮੇਰੇ ਘਰੇ ਆਉਂਦੀ ਸੀ, ਵੋਟ ਪਾਓ, ਵੋਟ ਪਾ ਲਈ। ਕਿਸੇ ਘਰੇ ਹੁੰਦੀ ਤੌੜੇ 'ਚ ਪਾਣੀ ਨਹੀਂ ਹੁੰਦੀ, ਪਾਣੀ ਪੂਰਾ ਕਿਉਂ ਨਹੀਂ ਕਰਦੀ? ਦੱਸੋ ਫਿਰ।
ਸਾਡੇ ਪਿੰਡ
ਉਹ ਵਾਅਦਾ ਕੀਤੀ ਸੀ।
ਕੌਰ ਨੇ ਸਾਨੂੰ ਵੋਟਾਂ ਕੇ ਆਖਿਆ ਵੀ ਤੁਹਾਡੇ
ਉਹਨਾਂ ਨੇ ਕਿਹਾ ਸੀ ਵੀ ਹਜ਼ਾਰ ਰੁਪਿਆ ਰਸੋਈ ਖਰਚਾ ਦੇਵਾਂਗੇ, ਨਰੇਗਾ ਦਾ ਕੰਮ ਚੱਲੂਗਾ।
ਉਹ ਯਾਰ ਨਹੀਂ ਦਿੱਤੀ ਆ।
ਨਾ ਕੋਈ ਕੰਮ ਚੱਲਦਾ, ਨਾ ਕੋਈ ਸਾਨੂੰ ਪੱਚੀ ਸੌ ਰੁਪਿਆ ਪੈਨਸ਼ਨ ਕਹੀ ਸੀ। ਜਿਹੜੇ ਗਰੀਬਾਂ ਦੇ ਮਤਲਬ ਕਮਰੇ ਹੈਗੇ ਆ ਖਰਾਬ ਆ, ਟੈਲ ਵੱਤੇ ਵਾਲੇ ਆ, ਪੈਸੇ ਪਾਵਾਂਗੇ। ਨਾ ਕੋਈ ਗਰੀਬ ਨੂੰ ਟੈਲ ਵੱਤੇ ਦੇ ਪੈਸੇ ਆਏ ਆ, ਨਾ ਕਿਸੇ ਗਰੀਬ ਦਾ ਕਮਰਾ ਆਇਆ। ਭਾਵੇਂ ਘਰ ਘਰ ਜਾ ਕੇ ਦੇਖ ਲੈਣ, ਭਾਵੇਂ ਪਿੰਡ ਪਿੰਡ ਜਾ ਕੇ ਵੇਖ ਲੈਣ, ਇਹੀ ਰੋਣਾ। ਨਾ ਕੋਈ ਪਾਣੀ ਦੀ ਸੁਵਿਧਾ, ਕਿਸੇ ਗੱਲ ਦੀ ਸਾਨੂੰ ਸੁਵਿਧਾ ਨਹੀਂ। ਨਾ ਸਾਨੂੰ ਕੋਈ ਪੈਨਸ਼ਨ ਮਿਲਦੀ ਆ, ਪੱਚੀ ਸੌ ਰੁਪਿਆ ਕਿਹਾ ਸੀ, ਉਹ ਵੀ ਨਹੀਂ ਮਿਲਦੀ। ਹਜ਼ਾਰ ਰੁਪਿਆ ਕਿਹਾ ਸੀ, ਉਹ ਵੀ ਨਹੀਂ ਮਿਲਦੀ। ਨਰੇਗਾ ਦਾ ਕੰਮ ਵੀ ਨਹੀਂ ਮਤਲਬ ਵੀ ਮਿਲਦਾ ਪਿਆ ਪੂਰਾ।
ਪਰ ਇਹ ਤਾਂ ਜ਼ਿਲ੍ਹੇ ਦੇ ਵਿੱਚ ਇੱਕ ਚਰਚਾ ਚੱਲਦੀ ਹੈ, ਕਹਿੰਦੇ ਸਭ ਤੋਂ ਵੱਧ ਜਿਹੜਾ ਕੰਮ ਹੈ ਅ, ਡਾਕਟਰ ਬਲਜੀਤ ਕੌਰ ਮੈਡਮ ਕਰਦੀ ਹੈ।
ਨਹੀਂ ਜੀ ਨਹੀਂ, ਕੋਈ ਨਹੀਂ, ਇਹ ਝੂਠੇ, ਕੁਛ ਨਹੀਂ ਕੀਤਾ ਜੀ, ਕੁਛ ਨਹੀਂ।
ਪੱਕਾ ਇੱਕ ਨਹੀਂ ਕਰਦੀ। ਕੀ ਪਤਾ ਵੀ ਦੇਣਗੇ ਕਿ ਨਹੀਂ, ਜਦੋਂ ਅੱਗੇ ਇੰਨੀਆਂ ਮੰਗਾਂ ਮੰਗ- ਮੰਨ ਕੇ ਨਹੀਂ ਇਹਨਾਂ ਨੇ ਪੂਰੀਆਂ ਕਰੀਆਂ ਤੇ ਹੁਣ ਸਾਨੂੰ ਕੀ ਪਤਾ ਦੇਊਗੀ ਕਿ ਨਹੀਂ। ਆ ਜਾ ਕੇ ਵੇਖੋ, ਕਮਰਾ ਸਾਡੇ ਸਿਰ 'ਤੇ ਡਿੱਗਦਾ ਤੇ ਕੋਈ ਨਹੀਂ ਮੰਨ ਮੰਨਦਾਗਾ।
ਕਿਸੇ ਵੀ ਗਰੀਬ ਦੇ ਕਮਰੇ ਡਿੱਗਦੇ ਆ, ਕਿਸੇ ਨੂੰ ਕੋਈ ਕੋਈ ਸਹੂਲਤ ਨਹੀਂ ਮਿਲਦੀ ਆ ਜੀ, ਕੋਈ ਸਹੂਲਤ ਨਹੀਂ ਮਿਲਦੀ।
ਕੁਛ ਨਹੀਂ ਸਹੂਲਤ ਮਿਲ ਰਹੀ।
ਨਹੀਂ ਨਹੀਂ,
ਨਹੀਂ ਜੀ, ਨਹੀਂ ਜੀ, ਅਸੀਂ ਤਾਂ- ਅਸੀਂ ਕੋਈ ਖੁਸ਼ ਨਹੀਂ।
ਇਹਨਾਂ ਦੀ ਸਰਕਾਰ ਤੋਂ ਅਸੀਂ ਕੀ ਲੈਣਾ? ਐਵੇਂ ਹੀ ਚੰਗੇ ਇਹ ਜੀ ਸਰਕਾਰ ਨਾਲੋਂ। ਉਹ ਤਾਂ ਵਾਅਦੇ ਕੀਤੇ, ਹੁਣ ਇਹ ਅੰਦਰ ਵੜ ਗਏ, ਹੁਣ ਨਹੀਂ ਬਾਹਰ ਨਿਕਲਦੇ। ਜਿਹੜੇ ਹੱਥ ਬੰਨ ਬੰਨ ਕੇ ਵੋਟਾਂ ਲੈਣ ਆਉਂਦੇ ਸੀ, ਹੁਣ ਇਹ ਵੋਟਾਂ ਲੈ ਕੇ ਤੇ ਅੰਦਰ ਕਾਹਤੋਂ
ਮੇਰਾ ਵੀਰੇ ਮੇਰੇ ਮੇਰੇ ਦੋ ਬੱਚੇ ਆ, ਮੈਂ ਰਾਮਗੜ੍ਹ ਦੀ ਰਹਿਣ ਵਾਲੀ ਆ। ਮੇਰੇ ਕੋਲ ਪਲਾਟ ਆ, ਪਰ ਮੇਰੇ ਕੋਲ ਘਰ ਬਣਾਉਣ ਲਈ ਪੈਸਾ ਨਹੀਂ ਹੈਗਾ। ਠੀਕ ਆ ਜੀ, ਇੰਨੀ ਕੀ ਮਜ਼ਦੂਰੀ ਦੇ ਵਿੱਚ ਦੱਸੋ ਘਰ ਚਲਾਈਏ ਕਿ ਘਰ ਬਣਾਈਏ? ਦੱਸੋ ਕੀ ਕਰੀਏ?
ਪਰ ਬਲਜੀਤ ਕੌਰ ਮੈਡਮ ਕਹਿੰਦੀ ਮੈਂ ਤਾਂ ਕਰਜ਼ੇ ਹੀ ਮਾਫ ਕੀਤੇ।
ਕੁਛ ਨਹੀਂ ਮਾਫ ਹੋਇਆ ਜੀ, ਨਹੀਂ ਜੀ। ਗਰੀਬਾਂ ਦੇ ਗਰੀਬਾਂ ਦੇ ਦੋ ਦੋ ਤਿੰਨ ਤਿੰਨ ਲੋਨ ਚੱਲਦੇ, ਗਰੀਬ ਕੀ ਕਰਨ ਦੱਸੋ ਜੀ?
ਮੇਰੇ ਤੇ ਖੁਦ ਕੇਸ ਚੱਲੀ ਜਾਂਦਾ, ਮੇਰੇ ਤੇ ਖੁਦ ਕੇਸ ਚੱਲੀ ਜਾਂਦਾ, ਮੈਂ ਤਰੀਕ ਤੇ ਜਾਂਦੀ ਆ। ਪੈਸੇ ਚੱਕੇ ਸੀਗੇ, ਪੈਸੇ ਚੱਕੇ ਸੀਗੇ ਸਰਕਾਰ ਤੋਂ ਕਰਜ਼ਾ, ਤੇ ਮੇਰੇ ਤੇ ਕੇਸ ਚੱਲੀ ਜਾਂਦਾ। ਮੈਨੂੰ ਐਤਕੀ ਉਹਨਾਂ ਨੇ ਭਾਈ ਭੇਜਤਾ ਗਾ ਪੁਲਿਸ ਵਾਲਾ ਵੀ ਅਸੀਂ ਅੰਦਰ ਕਰ ਦਿਆਂਗੇ, ਤੇ ਸਾਡੇ ਉਹ ਨਹੀਂ ਮਾਫ ਕਰਦੇ। ਜ਼ਿਮੀਂਦਾਰਾਂ ਦੇ ਮਾਫ ਕਰ ਦਿੰਦੇ, ਸਾਡੇ ਗਰੀਬਾਂ ਦੇ ਕਿਉਂ ਨਹੀਂ ਮਾਫ ਹੁੰਦੇ?
ਨਾ ਆਇਆ ਪਿਆ ਬੱਚਾ ਦਿਹਾੜੀ ਉਹ ਕਰਮ ਕਰੀ ਜਾਂਦੇ, ਕੋਈ ਟੈਕਸ ਨਹੀਂ ਵਾਢੀ ਬੜੇ ਪਾਇਆ ਪਿਆ। ਨਰੇਗਾ ਦਾ ਤੇ ਉਹ ਵੀ ਖੋਈ ਜਾਂਦੇ।
ਹਾਂਜੀ ਮਾਤਾ।
ਦੋ ਦੋ ਹਜ਼ਾਰ ਜ- ਪਾਈ ਜਾਂਦਾ ਜ਼ਿਮੀਂਦਾਰਾਂ ਨੂੰ ਇਹ ਝੋਨਿਆਂ ਦੀ ਲਵਾਈ। ਸਾਡੀਆਂ ਸਿਉਣੇ ਵਰਗੀਆਂ ਨੋਹਾਂ ਜਿਹੜੀਆਂ ਤਾਂ ਦੂਜੇ ਪਿੰਡ ਤੀਜੇ ਪਿੰਡ ਝੋਨਾ ਲਾਉਣ ਜਾਂਦੀਆਂ, ਸਾਥ ਉਹ ਵੀ ਰੁਜ਼ਗਾਰ ਖੋਲੀ।
ਬੀਜਣ ਲੱਗ ਗਏ
ਮਸ਼ੀਨਾਂ ਆ ਗਈਆਂ ਝੋਨਾ ਲਾਉਣ ਵਾਲੀਆਂ। ਹਾਂਜੀ,
ਪੰਜ ਕਿਲੋ, ਪੰਜ ਕਿਲੋ ਮਹੀਨੇ ਦੀ। ਪਹਿਲਾਂ ਮੁੱਲ ਵਾਲੀ ਦੋ ਰੁਪਈਏ ਵਾਲੀ ਮਿਲਦੀ ਸੀਗੀ, ਉਹ ਬੰਦ ਕਰਤੀ, ਖੋਹ ਲਈ। ਤੇ ਰੁਜ਼ਗਾਰ ਆ ਸਾਡਾ ਨਰੇਗਾ ਵੀ ਬੰਦ ਕਰਤੀ। ਦੱਸੋ ਅਸੀਂ ਖਾਵਾਂਗੇ ਕੀ? ਜ਼ਹਿਰ ਦੇ ਦੇਵੇ ਸਾਨੂੰ ਲਿਜਾ ਕੇ, ਇਹਨੂੰ ਕਹ ਜ਼ਹਿਰ ਲੈ ਜਾ ਤੇ ਜ਼ਹਿਰ ਦੇ ਦੇ ਪਿੰਡਾਂ ਦੇ ਵਿੱਚ ਜਾ ਕੇ, ਫੇਰ ਖਤਮ ਹੋਊਗੀ ਦੁਨੀਆ, ਨਹੀਂ ਦੁਨੀਆ ਹੀ ਪਿੜੂਗੀ ਇਹਦੇ ਨਾਲ।
ਜਿੱਥੋਂ ਅਸੀਂ ਆਟਾ ਪਾਉਣਾ, ਸਾਨੂੰ ਪੰਜ ਕਿਲੋ ਦਿੱਤੀ ਜਾਂਦੀ ਆ ਮਹੀਨੇ ਦੀ, ਉਹ ਵਿੱਚ ਹੀ ਚੱਕੀ ਦੇ ਰਹਿ ਜਾਂਦੀ। ਪੰਜ ਕਿਲੋ ਨਾਲ ਅਸੀਂ ਕਿੱਥੇ ਕੀ ਕਰਗੇ? ਉਹ ਚੱਕੀ 'ਚ ਹੀ ਰਹਿ ਜਾਂਦੀ ਆ, ਪੀਸਣ ਵਾਲਾ ਹੀ ਲੈ ਜਾਂਦਾ, ਤੇ ਪੰਜ ਕਿਲੋ ਨਾਲ ਸਾਡਾ ਕੋਈ ਗੁਜ਼ਾਰਾ ਹੁੰਦਾ?
ਨਹੀਂ ਜਿੱਤਦਾ ਇਹ ਤਾਂ, ਸੁੱਕਣੇ ਪਾ ਦੇਵੇ ਜਿੱਤਣ ਵਾਲੀ ਗੱਲ ਤਾਂ। ਹੁਣ ਹੁਣ ਤਾਂ ਡਲੇ ਮਾਰਨਗੇ ਤੇ ਗਏ ਤੇ ਡਲੇ ਪਿੰਡਾਂ 'ਚ ਨਾ ਡਲੇ ਮਾਰਨ ਤਾਂ ਕਹਿ ਦਿਆ ਜੋ।
ਸੰਘਰਸ਼ ਕੀਤਾ ਏ ਕੱਲ ਇਹਨੇ ਖੇਤ ਮਜ਼ਦੂਰ ਯੂਨੀਅਨ ਦੇ ਨਾਲ ਅਸੀਂ ਬਰੋਬਰ ਖੜੇ ਆ ਤੇ ਤਿੰਨ ਸੌ ਪੈਂਹਠ ਦਿਨ ਅਸੀਂ ਜਿੱਥੇ ਵੀ ਸੰਘਰਸ਼ ਕਰਨਗੇ, ਜਿੱਥੇ ਵੀ ਧਰਨਾ ਲੱਗੂਗਾ, ਅਸੀਂ ਬਰੋਬਰ ਜਾਵਾਂਗੇ ਨਾਲ। ਮਰਨਾ
ਗੁਰਚਰਨ ਸਿੰਘ ਜੀ।
ਕਿਹੜਾ ਪਿੰਡ ਹੈ?
ਭੰਗ ਜਿਹੜੀ।
ਅੱਛਾ।
ਕੱਲਾ ਹੀ ਆਉਣਾ, ਕੱਲਾ ਹੀ ਸ਼ੇਰ, ਕੱਲਾ ਸ਼ੇਰ। ਹਾਂ, ਤੇ ਸਾਡਾ ਕੰਮ ਖੋਲਿਆ ਸਾਰਾ। ਪੱਚੀ ਤਾਂ ਨਹੀਂ ਜੀ, ਇਹਨਾਂ ਨੇ ਕੀਤਾ ਬਹੁਤ ਚਿਰ ਦਾ, ਪਰ ਸਾਨੂੰ ਦਿੱਤਾ ਨਹੀਂ ਇਹਨਾਂ ਨੇ। ਹਾਂ, ਕੀਤਾ ਹਾਂ ਜੀ, ਭਗਵੰਤ ਮਾਨ ਸਾਹਿਬ ਦਾ ਪੱਚੀ ਸੌ ਕਰਤਾ, ਉਹਦਾ ਮੈਂ ਤਾਂ ਕਰਤਾ। ਹੁਣ ਜਿਹੜੇ ਉਤਲੇ ਉਹ ਖਾਈ ਜਾਂਦੇ ਆ, ਉਹ ਲਾਰੇ ਲਾਈ ਜਾਂਦੇ।
ਕਰਦੇ ਨਹੀਂ ਵੀ ਦੇਣੀ ਵੀ ਚਾਹੀਦੀ। ਪੰਜ ਕਿਲੋ ਨਾਲ ਕਿੰਨੀ ਕੁ ਗੱਲ ਹੁੰਦੀ ਹੈ?
ਉਹਦਾ ਜੀ ਸਾ- ਸਾਰੀ ਦਾ ਬਸ ਮਰ ਗਏ, ਅਸੀਂ ਤਾਂ ਮਰ ਗਏ ਸਮਝ ਲਾ ਜ਼ਮੀਨ ਖੋਲੀ ਦਾ। ਹੁਣ ਤਾਂ ਅਜੇ ਰੋਟੀ ਖਾਈ ਜਾਂਦੇ ਆ।
ਵੋਟਾਂ ਲੈਣੀਆਂ ਹੁਣ ਤੋਂ ਤਾਂ ਮੂਹਰੇ ਹੋ ਜਾਂਦੇ, ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਉਦੋਂ ਨਹੀਂ ਕੋਈ ਬੋਲਦਾ ਵੀ ਵੋਟਾਂ ਲੈਣ ਦੇ ਮਾਰੇ ਆਜੋ ਬੀਬੀ, ਆਜੋ ਭੈਣੇ, ਆਜੋ ਬਾਈ, ਮਗਰੋਂ ਉਦੋਂ ਨਹੀਂ ਕੋਈ ਬੋਲਦਾ। ਹਾਂ, ਉਦੋਂ ਤਾਂ ਭੈਣ ਬਣਾ ਲੈਂਦੇ, ਆਜੋ ਭੈਣ ਜੀ, ਤੇ ਮਗਰੋਂ
ਪੰਜ ਪੰਜ ਕਿਲੋ ਕਣਕ ਮਿਲਦੀ ਹੈਗੀ ਆ ਸਾਨੂੰ, ਕੁੱਕੜਾਂ ਨੂੰ ਚੋਗ ਪਾਉਣੀ ਆ ਅਸੀਂ। ਸਾਨੂੰ ਕਣਕ ਚਾਹੀਦੀ ਆ ਅੱਗੇ ਨੂੰ ਤੀਹ ਤੀਹ ਕਿਲੋ, ਦੋ ਦੋ ਰੁਪਏ ਕਿਲੋ ਵਾਲੀ ਜਿਹੜੀ ਉਹ ਕਣਕ ਸਾਨੂੰ ਚਾਹੀਦੀ ਆ। ਭੁੱਖੇ ਮਰ
ਨਰਮਾ ਚੋਗ ਚੋਗ ਆਉਂਦੇ ਆ ਅਸੀਂ, ਸਾਡਾ ਟਾਈਮ ਪਾਸ ਆਏ ਹੁੰਦਾ ਪਿੰਡ 'ਚ, ਇੱਥੇ ਸਾਨੂੰ ਕੁਛ ਨਹੀਂ।
ਆ ਬਾਈ, ਸਾਨੂੰ ਕਣਕ ਚਾਹੀਦਾ ਨਾ, ਸਾਨੂੰ ਪਲਾਟ ਮਿਲਦਾ, ਪਲਾਟ ਵਗੈਰਾ ਤੇ ਕੁਛ ਨਹੀਂ ਮਿਲਿਆ, ਠੀਕ ਆ ਨਾ?
ਇਹਦੇ ਨਾਲੋਂ ਪਹਿਲਾਂ ਵਾਲੀਆਂ ਸਰਕਾਰਾਂ ਕਿਵੇਂ ਸੀਗੀਆਂ?
ਬਸ ਘਾਟੇ ਵਾਸੀ ਇਹੋ ਜਿਹੀਆਂ ਸੀ ਸਰਕਾਰ।
ਨਾ ਸਾਨੂੰ ਕਣਕ ਮਿਲ ਰਹੀ ਆ,
ਹਾਂ, ਜਮਾ
ਨਾ ਸਾਨੂੰ ਤੀਹ ਕਿਲੋ ਕਣਕ ਮਿਲ ਰਹੀ ਆ, ਪੰਜ ਕਿਲੋ ਕਣਕ ਮਿਲ ਰਹੀ ਆ ਸਾਨੂੰ, ਠੀਕ ਹੈ ਨਾ? ਨਾ ਸਾਡੀ ਨਰੇਗਾ ਬੰਦ ਕਰ ਰਹੀ ਆ, ਸਾਡੀ ਨਰੇਗਾ ਵੀ ਚੱਲਣੀ ਚਾਹੀਦੀ ਆ, ਠੀਕ ਹੈ ਨਾ? ਹਾਂ, ਇਹ ਸਾਡੀਆਂ ਮੰਗਾਂ।
ਬਹਿ ਗਿਆ ਵੀਰੇ, ਮੁੰਡੇ ਦੇ ਉਹਦਾ ਕੋਈ ਬੰਦੋਬਸਤ ਨਹੀਂ ਗਾ, ਢਿੱਲਾ ਇੰਨਾ। ਉਹਦੇ ਦੋ ਲੜਕੀਆਂ, ਕਮਾਈ ਵਾਲਾ ਕੋਈ ਨਹੀਂ ਗਾ, ਕਮਾਈ ਵਾਲਾ।
ਦੱਸੀਏ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵਾਲੇ, ਸਿੰਘੇ ਵਾਲਾ ਪਿੰਡ ਆ ਸਾਡਾ। ਇਹ ਅਸੀਂ ਇਹ ਮੰਗਾਂ ਵਾਸਤੇ ਆਏ ਆ। ਉਹ ਅੰਤਮਾਨ ਆਖਿਆ ਸੱਥਾਂ 'ਚ ਉੱਠੂਗੀ ਤੇ ਅਸੀਂ ਸਾਰਿਆਂ ਦੀ ਸੁਣਾਈ ਕਰਾਂਗੇ ਤੇ ਅਸੀਂ ਭਗਤ ਸਿੰਘ ਵਾਲਾ ਰਾਜ ਲਿਆਵਾਂਗੇ।
ਉਹ ਵੀ ਬੁੜੀਆਂ ਤੇ ਅਸੀਂ ਵੀ ਬੁੜੀਆਂ, ਜਿਹੜੀਆਂ ਇੱਥੇ ਭੌਂਕਦੀਆਂ ਫਿਰਦੀਆਂ, ਖੇਤਾਂ 'ਚ ਭੌਂਕਦੀਆਂ। ਇਹ ਸਾਡੀ ਇੱਕ ਨਹੀਂ ਸੁਣਦੀ, ਇਹ ਸਾਡੀ ਇੱਕ ਨਹੀਂ ਸੁਣਦੀ। ਮੈਂ ਮਸ਼ਹੂਰ ਪਾਲਦੀ ਆ।
ਇਹਨੂੰ ਕੋਈ ਸਹੂਲਤ ਨਹੀਂ ਮਿਲੀ, ਇਹਦੇ ਅੱਗ ਲੱਗ ਗਈ, ਸਾਰਾ ਕੁਝ ਸੜ ਗਿਆ ਤੇ ਉਹਦੀਆਂ ਗੰਦੀਆਂ ਸਰਕਾਰਾਂ ਤੋਂ ਅਸੀਂ ਕੀ
ਇੱਥੇ ਹੀ ਪੈ ਜਾ ਕਰਨਾ।
ਸਾਡਾ ਘਰ ਨਹੀਂ, ਬਾਹਰ ਨਹੀਂ, ਅਸੀਂ ਟੱਪ 'ਚ ਬੈਠੇ ਆ।
ਹਾਂ, ਇੱਥੇ
ਇੱਥੇ ਹੀ ਰਹਿਣ।
ਬਈ ਸਾਡੇ ਨਾਲ ਵੀ ਬਲਜੀਤ ਕੌਰ ਨੇ ਵਾਅਦਾ ਕੀਤਾ ਸੀ ਪਾਣੀ ਦਾ, ਪਾਈਪਾਂ ਪਾਉਣੀਆਂ ਸੀ ਪਿੰਡ ਚੌਂਤਰੇ 'ਚ, ਤੇ ਸਾਡੇ ਹੁਣ ਖਾਰਾ ਪਾਣੀ ਆ, ਕੱਪੜੇ ਧੋਣ ਨੂੰ ਪਾਣੀ ਵੀ ਹੈ ਨਹੀਂਗਾ। ਸਾਡਾ ਵੀ ਕੋਈ ਹੱਲ ਕਰੋ, ਅਸੀਂ ਵਿਧਵਾ ਬੁੜੀਆਂ ਤੇ ਸਾਡਾ ਹੱਲ ਹੋਣਾ ਚਾਹੀਦਾ, ਕੋਈ ਪੈਨਸ਼ਨ ਵਧਣੀ ਚਾਹੀਦੀ ਆ, ਗਰੀਬ ਬੱਚੇ ਆ ਵਿਚਾਰੇ, ਤੇ ਨਰੇਗਾ ਦਾ ਕੰਮ ਚੱਲਣਾ ਚਾਹੀਦਾ ਸਾਨੂੰ।
ਅਸੀਂ ਇਹੀ ਮੰਗ ਮੰਗਦੇ ਵੀ ਸਾਨੂੰ ਸਰਕਾਰ ਸਾਡੇ ਕੀਤੇ ਵਾਅਦੇ ਮਾਫ ਕਰੇ ਦੇਵੇ, ਪਾਸ ਕਰੇ ਜਿਹੜੇ ਚੀਜ਼ ਮੰਗਦੇ ਆ। ਸਾਡੀ ਪੈਨਸ਼ਨ ਦੇਵੇ ਪੱਚੀ ਸੌ ਰੁਪਈਆ, ਹਜ਼ਾਰ ਰੁਪਈਆ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਦੇਵੇ। ਸਾਡੀ ਜਿਹੜੀ ਕਣਕ ਆ ਪੰਜ ਕਿਲੋ ਕੀਤੀ ਗਈ ਆ, ਸਾਨੂੰ ਤੀਹ ਕਿਲੋ ਮਿਲਦੀ ਸੀ, ਸਾਨੂੰ ਉਹ ਦਿੱਤੀ ਜਾਵੇ। ਬਾਕੀ ਸਾਡਾ ਨਰੇਗਾ ਦਾ ਜਿਹੜਾ ਕੰਮ ਆ ਸਾਨੂੰ ਲਗਾਤਾਰ ਮਿਲਦਾ ਜਾਵੇ।
ਗਿਆਰਾਂ ਸੌ ਰੁਪਈਆ ਮਿਲੂਗਾ, ਰੋਕ ਕੇ ਮਿਲ ਜੂ? ਪਰ
ਰੋਕ ਕੇ ਕਿਵੇਂ ਮਿਲ ਜੂਗਾ? ਸਾਡੇ ਨਾਲ ਬਹੁਤ ਚਿਰ ਦੇ ਵਾਅਦੇ ਕੀਤੇ ਆ।